ਵੀਰ ਜੀ, ਮੇਰੇ ਪੁੱਤ ਨੂੰ ਬਚਾ ਲਓ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਗਾ, ਬਸ ਬਚਾਉਣਾ ਚਾਹੀਦਾ ਗਾ।
ਹਸਪਤਾਲ ਚ ਦਾਖਲ, ਮੌਤ ਦੀ ਜ਼ਿੰਦਗੀ ਲੜ ਰਿਹਾ।
ਹਸਪਤਾਲ 'ਚ ਦਾਖਲ ਆ, ਮੌਤ ਦੀ ਜ਼ਿੰਦਗੀ ਲੜ ਰਿਹਾ।
ਕਿੰਨੇ ਦਿਨ ਤੋਂ ਦਾਖਲ ਹਸਪਤਾਲ 'ਚ ਤੇ?
ਅੱਠ
ਅੱਠ ਦਿਨ ਹੋ ਗਏ ਵੀਰ ਜੀ।
ਕੀ ਹੋਇਆ ਸੀਗਾ?
ਐਕਸੀਡੈਂਟ ਹੋਇਆ।
ਵੀਰ ਜੀ, ਐਕਸੀਡੈਂਟ ਹੋਇਆ ਸੀ ਜੀ।
ਕੀ ਕਿਹਾ ਡਾਕਟਰਾਂ ਨੇ?
ਜੀ ਡਾਕਟਰ ਕਹਿੰਦੇ ਵੀ ਠੀਕ ਆ ਤੇ ਮਦਦ ਕੀਤੀ ਜਾਵੇ ਸਾਡੀ ਜਿੰਨੀ ਹੁੰਦੀ ਆ। ਮੈਂ ਨਹੀਂ ਹਜੇ ਵੇਖਿਆ ਜਾ ਕੇ।
ਜੀ ਬੇਟਾ, ਕੀ ਕਹਿਣਾ ਚਾਹੁੰਦੇ ਹੋ ਅੱਜ?
ਮੇਰੇ ਭਰਾ ਨੂੰ ਬਚਾਇਆ ਜਾਵੇ ਜੀ। ਫਰੀਦ ਅ, ਬਠਿੰਡੇ ਦਾਖਲ ਹੈ ਜੀ। ਵੱਧ ਤੋਂ ਵੱਧ ਮ- ਮਦਦ ਕੀਤੀ ਜਾਵੇ, ਇਲਾਜ ਲਈ ਪੈਸੇ ਘੱਲੇ ਜਾਣ, ਬਚਾ ਲਓ ਮੇਰੇ ਭਰਾ ਨੂੰ, ਘਰੇ ਆ ਜਾਏ ਸਾਡੇ ਵਿੱਚ।
ਕਿੰਨੀਆਂ ਭੈਣਾਂ ਜੇ ਤੁਸੀਂ?
ਅਸੀਂ ਤਿੰਨ ਭੈਣਾਂ ਜੀ, ਇੱਕ ਭਰਾ ਹੈ।
ਸੱਤ ਬੰਨ੍ਹ ਕੇ ਮੇਰੀ ਬੇਨਤੀ ਹੈ ਜੀ, ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ, ਅੱਠ ਦਿਨ ਹੋ ਗਏ ਅੱਜ ਜੀ, ਤੇ ਬਠਿੰਡੇ ਦਾਖਲ ਆ ਜੀ, ਉਹ ਮੌਤ ਤੇ ਜ਼ਿੰਦਗੀ ਨਾਲ ਲੜ ਰਿਹਾ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੇ ਬੇਟੇ ਨੂੰ ਬਚਾ ਲਓ, ਬਚਾ ਕੇ ਘਰੇ ਆਇਆ ਜਾਵੇ, ਮੇਰੀ ਮਦਦ ਕੀਤੀ ਜਾਵੇ। ਸਾਰਿਆਂ ਦਾ ਬਹੁਤ ਦਾਇ ਤੋਂ ਧੰਨ ਦਿ- ਦਿਲ ਤੋਂ ਧੰਨਵਾਦ ਕਰੂੰਗਾ ਜੀ। ਤੇ ਕੱਲਾ ਕੱਲਾ ਪੋਤਾ ਮੇਰਾ ਤੇ ਤਿੰਨ ਭੈਣਾਂ ਜੀ ਉਹਦੀਆਂ, ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਚਾ ਲਓ ਉਹਨੂੰ।
ਕਿੰਨੇ ਪਰਿਵਾਰ 'ਚ ਜੀ ਨੇ ਟੋਟਲ ਤੁਹਾਡੇ ਆਪਦੀ ਫੈਮਿਲੀ 'ਚ?
ਆਪਦੀ ਫੈਮਿਲੀ ਜੀ ਤਿੰਨ ਬੇਟੀਆਂ ਮੇਰੀਆਂ ਤੇ ਬਜ਼ੁਰਗ ਪਿਤਾ ਮੇਰਾ ਨਾਲ ਆ ਮੇਰੇ,
ਹੂੰ।
ਤੇ ਸੱਤ ਜਣੇ ਆ ਜੀ ਅਸੀਂ। ਤੇ
ਤੁਸੀਂ ਤੁਹਾਡਾ ਕੰਮ ਕਾਰ ਕੀ ਹੈ?
ਸਾਡਾ ਕੰਮਕਾਰ ਸਰ ਜੀ ਦਿਹਾੜੀ ਦਾ ਪਈ ਆ ਜੀ, ਤਿੰਨ ਸੌ ਰੁਪਈਆ ਦਿਹਾੜੀ ਹੈ ਜੀ।
ਹੁਣ ਅ, ਸੰਗਤ ਨੂੰ ਇਹ ਦੱਸੋ ਹੋਇਆ ਕੀ ਸੀ?
ਐਕਸੀਡੈਂਟ ਹੋਇਆ ਸੀਗਾ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਸੀਗਾ, ਤੇ ਉਹਦੇ ਕਰਕੇ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਜੀ ਤੇ ਮੇਰੀ ਮਦਦ ਕੀਤੀ ਜਾਵੇ, ਮੇਰੇ ਬੇਟੇ ਨੂੰ ਬਚਾਇਆ ਜਾਵੇ।
ਹੂੰ। ਡਾਕਟਰਾਂ ਨੇ ਕੀ ਕਿਹਾ ਤਾਂ?
ਡਾਕਟਰਾਂ ਨੇ ਕਿਹਾ ਜੀ ਲੱਖਾਂ ਰੁਪਈਆ ਲੱਗੂਗਾ ਜੀ, ਤੇ ਜੋ ਵੀ ਹੈ ਸੀ ਮੇਰੇ ਕੋਲ ਪੂੰਜੀ ਘਰ ਦੀ ਤੇ ਮੈਂ ਉਹ ਇਕੱਠੀ ਕਰਕੇ ਲਾਤੀ ਹੈ ਜੀ, ਤੇ ਹੁਣ ਤਾਂ ਮਦਦ ਕੀਤੀ ਜਾਵੇ ਮੇਰੇ ਬੇਟੇ ਨੂੰ ਬਚਾਉਣ ਵਾਸਤੇ ਜੀ।
ਨਮਸਤੇ ਸਾਰਿਆਂ ਨੂੰ। ਮੇਰੇ ਭਰਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅੱਠ ਦਿਨ ਹੋ ਗਏ ਆ, ਬਠਿੰਡੇ ਦਾਖਲ ਏ। ਅਸੀਂ ਤਿੰਨ ਭੈਣਾਂ ਕੱਲੀਆਂ ਕੱਲੀਆਂ ਤੇ ਇੱਕ ਭਰਾ ਸਾਡਾ ਕੱਲਾ ਕੱਲਾ। ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪਰਿਵਾਰ ਨਾਲ ਜੋ ਭਾਣਾ ਕਿਵੇਂ ਬੀਤਿਆ ਤੇ ਹੁਣ ਕੀ ਇਹਨਾਂ ਦੀ ਮੰਗ ਹੈ?
ਪਹਿਲਾਂ ਤਾਂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਸੋਸ਼ਲ ਮੀਡੀਆ ਤੇ ਅੱਜ ਤੱਕ ਗਰੀਬਾਂ ਦੀ ਆਵਾਜ਼ ਨੂੰ ਪਹੁੰਚਾਉਣ ਲਈ ਸਾਡੀ ਮਦਦ ਲਈ ਆਏ ਆ ਜੀ। ਔਰ ਮੈਂ ਅਪੀਲ ਕਰਦਾ ਜਿੰਨੇ ਵੀ ਮੇਰੇ ਵੀਰ ਆ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਕਿ ਸਾਡੀ ਮਦਦ ਕੀਤੀ ਜਾਵੇ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਜਿਹੜੀ ਘਟਨਾ ਹੋਈ ਆ ਜੀ, ਬੱਚਾ ਰੋਜੀ ਰੋਟੀ ਦੀ ਭਾਲ ਦੇ ਵਿੱਚ ਇੱਕ ਕੰਮ ਕਰਦੇ ਆ ਔਰ ਬਾਹਰ ਪਤਾ ਨਹੀਂ ਗਾ ਮੁਸਾਫਰੀ ਦੇ ਵਿੱਚ ਕੀ ਹੋ ਜਾਣਾ। ਉਸੇ ਤਰ੍ਹਾਂ ਇਹ ਐਕਸੀਡੈਂਟ ਕੁੱਲਗੜ੍ਹੀ ਤੋਂ ਅੱਗੇ ਹੋਇਆ ਜੀ।
ਘੋੜੇ ਦੇ ਨਾਲ ਟੱਕਰ ਹੋਈ ਆ। ਇੰਨੀ ਕੁ ਭਿਆਨਕ ਟੱਕਰ ਸੀਗੀ ਕਿ ਜਿਹੜਾ ਚਲਾ ਰਿਹਾ ਸੀਗਾ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਆ ਔਰ ਇਹਨੂੰ ਖਸਤਾ ਹਾਲਤ ਦੇ ਵਿੱਚ ਗੱਡੀ ਨੂੰ ਵੱਢ ਕੇ ਕੱਢਿਆ ਗਿਆ। ਜਿਨ੍ਹਾਂ ਨੇ ਕੱਢਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਭਰਾਵਾਂ ਦਾ ਕਿ ਸਾਡੇ ਭਰਾ ਨੂੰ ਜੀਵਨ ਦਿੱਤਾ। ਔਰ ਇੰਨੀ ਕੁ ਮੁਸ਼ਕਲ ਦੇ ਵਿੱਚ ਫਰੀਦਕੋਟ ਹਸਪੀਟਲ ਲੈ ਕੇ ਗਏ ਤੇ ਉਹਨਾਂ ਨੇ ਮੌਕੇ ਤੇ ਜਵਾਬ ਦਿੱਤਾ ਜੀ। ਜਵਾਬ ਦੇਣ ਤੋਂ ਬਾਅਦ ਅਸੀਂ ਬਠਿੰਡਾ ਹਸਪੀਟਲ, ਸ਼ਾਰਦਾ ਹਸਪੀਟਲ ਲੈ ਕੇ ਗਏ ਉਹਨਾਂ ਨੂੰ। ਇਸ ਟਾਈਮ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਪਰਿਵਾਰ ਕੋਲੇ ਜਿੰਨੀ ਵੀ ਪੂੰਜੀ ਸੀ, ਸੰਪਤੀ ਸੀ ਆਪਣੀ, ਉਹ ਲਾ ਚੁੱਕੇ ਆ ਜੀ। ਇੱਕ ਗਰੀਬ ਪਰਿਵਾਰ ਆ, ਮਜ਼ਦੂਰ ਪਰਿਵਾਰ ਆ, ਤਿੰਨ ਸੌ ਰੁਪਈਆ ਮਜ਼ਦੂਰ ਦੀ ਇੱਕ ਦਿਹਾੜੀ ਆ, ਉਹਦੇ ਨਾਲ ਅੱਜ ਰੋਜੀ ਰੋਟੀ ਵੀ ਉਹ ਪੂਰੀ ਨਹੀਂ ਕਰ ਸਕਦੇ ਜੀ। ਅੱਜ ਘਰ ਦਾ ਰਾਸ਼ਨ ਵੀ ਉਹਨਾਂ ਦੇ ਕੋਲ ਬਹੁਤ ਘੱਟ ਆ, ਰੋਜੀ ਰੋਟੀ ਤੋਂ ਵੀ ਇੰਨਾ ਕੁ ਤੰਗ ਆ। ਉਹਨਾਂ ਦੇ ਪਿਤਾ ਜੀ, ਇਹ ਪਿਤਾ ਜੀ ਉਹਨਾਂ ਦੇ ਹੈਗੇ ਆ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਆ। ਜਿਸ ਦਿਨ ਤੋਂ ਐਕਸੀਡੈਂਟ ਹੋਇਆ ਜੀ ਬੱਚੇ ਦਾ, ਉਸ ਦਿਨ ਤੋਂ ਇਹ ਬੱਚੇ ਦੇ ਕੋਲ ਆ। ਅੱਜ ਪ੍ਰਸ਼ਾਸਨ ਤੇ ਸ਼ਾਸਨ ਨੂੰ ਅਸੀਂ ਮਦਦ, ਦੂਜੇ ਭਰਾਵਾਂ ਨੂੰ ਮਦਦ ਕਰਨਾ ਚਾਹੁੰਦੇ, ਦਾਨੀ ਸੱਜਣਾ ਨੂੰ, ਕਿ ਸਾਡੀ ਮਦਦ ਕੀਤੀ ਜਾਵੇ ਔਰ ਬੱਚੇ ਦੀ ਜਾਨ ਬਚਾਈ ਜਾਵੇ। ਇਹ ਨਾ ਹੋਵੇ ਕਿ ਇੱਕ ਗਰੀਬ ਦਾ ਬੱਚਾ ਬਿਨਾਂ ਪੈਸਿਆਂ ਤੋਂ ਇਸ ਜ਼ਿੰਦਗੀ ਦੀ ਜੰਗ ਹਾਰ ਜਾਵੇ ਜੀ।
ਸੰਗਤ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ।
ਅਸੀਂ ਬੇਨਤੀ ਕਰਦੇ ਹਾਂ ਪੂਰੀ ਸੰਗਤ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਔਰ ਦਾਨ ਕੀਤਾ ਜਾਵੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।